ਸ੍ਰੀ ਕਾਲਜੀ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ ਇਹ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਹਾਜਾਪੁਰ ਜਰਜਨ ਦੀਆਂ ਨੇ ਜਿੱਥੇ ਪੁਲਿਸ ਮੁਕਾਬਲੇ ਦੇ ਵਿੱਚ ਜਿਹੜੇ ਦੋ ਗੈਂਗਸਟਰ ਸੀਗੇ ਉਹਨਾਂ ਨੂੰ ਗੋਲੀ ਲੱਗੀ ਹੈ ਦੱਸਦੇ ਕਿ ਇਹ ਗੈਂਗਸਟਰਾਂ ਲੋਹੜੀ ਦੇ ਤਿਹਾਰ ਸਮੇ ਜਿਹੜਾ ਮੇਨ ਬਾਜ਼ਾਰ ਦੇ ਵਿੱਚ ਕਿਸੇ ਦੁਕਾਨਦਾਰ ਦੇ ਉੱਪਰ ਫਾਇਰਿੰਗ ਕਰਕੇ ਗੁਜਰਾਤ ਚਲੇ ਗਏ ਤਾਂ ਗੁਜਰਾਤ ਪੁਲਿਸ ਦੇ ਨਾਲ ਸਾਂਝਾ ਆਪਰੇਸ਼ਨ ਕਰਕੇ ਪੁਲਿਸ ਨੇ ਫੜ ਕੇ ਉਹਨਾਂ ਨੂੰ ਵਾਪਸ ਪੰਜਾਬ ਲਿਆਂਦਾ ਜਿਹੜਾ ਤਸਵੀਰਾਂ ਦੇ ਵਿੱਚ ਰਿਵਾਲਵਰ ਤੁਸੀਂ ਦੇਖ ਰਹੇ ਹੋ ਕਿਹਾ ਜਾ ਰਿਹਾ ਹੈ ਕਿ ਜਦੋਂ ਪੁਲਿਸ ਪੁੱਛਗਿੱਛ ਕਰਨ ਦੇ ਲਈ ਉਹਨਾਂ ਨੂੰ ਇਸ ਪੁਲ ਦੇ ਉੱਪਰ ਲੈ ਕੇ ਆਈ ਤਾਂ ਉਹਨਾਂ ਦੇ ਵੱਲੋਂ ਇਸ ਰਿਵਾਲਵਰ ਦੇ ਨਾਲ ਗੋਲੀ ਚਲਾ ਦਿੱਤੀ ਹਾਲਾਂਕਿ ਉਹ ਮੁਜਰਮ ਪੁਲਿਸ ਦੀ ਗ੍ਰਿਫਤ ਦੇ ਵਿੱਚ ਸਨ ਕੇਵਲ ਪੁੱਛਗਿੱਛ ਕਰਨ ਦੇ ਲਈ ਪੁਲਿਸ ਇਸ ਪੁਲ ਦੇ ਉੱਪਰ ਉਹਨਾਂ ਨੂੰ ਲੈ ਕੇ ਆਈ ਸੀ ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹੁਣ ਉਹਨਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਰੱਖਿਆ ਗਿਆ ਹੈ ਤਸਵੀਰਾਂ ਤਹਾਡੇ ਸਾਹਮਣੇ ਨੇ ਕਿ ਕਿੱਥੇ ਜਿਹੜਾ ਫਾਇਰਿੰਗ ਕੀਤੀ ਗਈ ਪੁਲਿਸ ਦੇ ਉੱਪਰ ਤਾਂ ਪੁਲਿਸ ਨੇ ਮੁਕਾਬਲਾ ਕਰਦੇ ਹੋਏ ਵਾਪਸੀ ਉਹਨਾਂ ਦੇ ਉੱਪਰ ਜਿਹੜੀ ਉਹ ਫਾਇਰਿੰਗ ਕੀਤੀ ਹੈ ਸੋ ਤਸਵੀਰਾਂ ਨੇ ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਇੱਕ ਬਾਰ ਫੇਰ ਤੋਂ ਜਿਹੜੀ ਵੱਡੀ ਘਟਨਾ ਸਾਹਮਣੇ ਆਈ ਹੈ ਕਿ ਪੁਲਿਸ ਮੁਕਾਬਲੇ ਦੇ ਵਿੱਚ ਦੋ ਗੈਂਗਸਟਰਾਂ ਨੂੰ ਗੋਲੀ ਲੱਗਣ ਦੀ ਜਿਹੜੀ ਉਹ ਖਬਰ ਮਿਲ ਰਹੀ ਹੈਗੀ ਪੂਰੀ ਗੱਲਬਾਤ ਪੁਲਿਸ ਪ੍ਰਸ਼ਾਸਨ ਤੋਂ ਤੁਹਾਨੂੰ ਸੁਣਾਉਣੇ ਆ ਜਾ ਬੈਠੇ ਉਹ ਜਮਾਤ ਸੈਦ ਦੇ ਉਹ ਯਾਰ ਦੋਸਤ ਨਹੀਂ ਆਪ ਜੀ ਸਰ ਨਹੀਂ ਸਰ ਟੀ ਮਤਰਾ ਬਕ ਇਹ ਬੇਸਿਕਲੀ ਨਵੰਬਰ 2024 ਦੀ ਗੱਲ ਹੈ ਇੱਕ ਗੈਂਗਸਟਰ ਟਰਨਡ ਟੈਰਰਿਸਟ ਹੈ ਜੀ1 4ਜੀ ਉਸਨੇ ਇਥੇ ਇੱਕ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉਹਨੂੰ ਫਿਰੋਤੀ ਦੀ ਕਾਲ ਕਰਦਾ ਸੀਗਾ ਉਹਨੂੰ ਥ੍ਰੈਟ ਕਰਦਾ ਸੀਗਾ ਕਿ ਮੈਨੂੰ 10 ਲੱਖ ਰੁਪਏ ਦੀ ਫਿਰੋਤੀ ਤੁਸੀਂ ਦੇ ਦਿਓ ਤਾਂ ਉਹਦੇ ਵਿੱਚ ਫਿਰ 163 ਨੰਬਰ ਮੁਕਦਮਾ ਦਰਜ ਹੋਇਆ ਸੀਗਾ ਡੇਰਾ ਬਾਬਾ ਨਾਨਕ ਦੇ ਵਿੱਚ ਉਸ ਤੋਂ ਬਾਅਦ ਫਿਰ 13 ਜਨਵਰੀ ਲੋਹੜੀ ਵਾਲੇ ਦਿਨ ਜਦੋਂ ਸਾਰੇ ਸੈਲੀਬ੍ਰੇਟ ਕਰ ਰਹੇ ਹੁੰਦੇ ਆ ਤਾਂ ਦੋ ਅਣਪਛਾਤੇ ਵਿਅਕਤੀ ਆਪਣਾ ਮੂੰਹ ਬਨ ਕੇ ਉਸ ਬਿਜ਼ਨਸਮੈਨ ਦੀ ਦੁਕਾਨ ਤੇ ਆਂਦੇ ਹੈ ਐਂਡ ਉੱਥੇ ਗੋਲੀਆਂ ਚਲਾ ਕੇ ਜਾਂਦੇ ਹੈ ਤਾਂ ਇਹ ਅਗੇਨ ਜੀਵਨ ਫੌਜੀ ਔਰ ਉਹਦੇ ਜਿਹੜੇ ਐਸੋਸੀਏਟਸ ਹੈ ਉਹਨਾਂ ਨੇ ਇਹ ਕਰਾਇਆ ਸੀਗਾ ਤਾਂ ਇਹਦੇ ਵਿੱਚ ਐਫਆਈਆਰ ਨੰਬਰ 5 2025 ਫਿਰ ਦਰਜ ਹੋਇਆ ਡੇਰਾ ਬਾਬਾ ਨਾਨਕ ਖਾਨੇ ਦੇ ਵਿੱਚ ਦਾ ਮੁਕਦਮਾ ਦਰਜ ਹੋਣ ਤੋਂ ਉਪਰੰਤ ਇਹਦੀ ਇਨਵੈਸਟੀਗੇਸ਼ਨ ਅਸੀਂ ਚਾਲੂ ਕੀਤੀ ਤਾਂ ਇਨਵੈਸਟੀਗੇਸ਼ਨ ਵਾਸ ਲੈਡ ਬਾਈ ਐਸਪੀ ਡੀ ਸਾਹਿਬ ਐਂਡ ਇਹਦੇ ਵਿੱਚ ਸਾਡੇ ਡੀਐਸਪੀ ਡੇਰਾ ਬਾਬਾ ਨਾਨਕ ਡੀਐਸਪੀ ਡੀ ਐਂਡ ਸਾਡੀ ਜਿਹੜੀ ਪੁਲਿਸ ਸਟੇਸ਼ਨ ਦੀ ਟੀਮਸ ਹੈ ਲੈਡ ਬਾਈ ਐਸਐਚਓ ਐਂਡ ਸੀਆਈ ਦੀ ਜਿਹੜੀ ਟੀਮਸ ਹੈ ਤਾਂ ਇਹਦੇ ਵਿੱਚ ਕਾਫੀ ਮਿਹਨਤ ਕਰਕੇ ਬਹੁਤ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਨੂੰ ਜਮਾ ਕਰਕੇ ਈਵੈਂਟ ਚ ਲਈ ਇਸ ਕੇਸ ਨੂੰ ਟ੍ਰੇਸ ਕੀਤਾ ਗਿਆ ਤਾਂ ਕਿ ਕਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਦੋ ਬੰਦਿਆਂ ਦਾ ਸਾਡੇ ਕੋਲ ਵੇਰਵਾ ਆਇਆ ਸੀਗਾ ਇੱਕ ਸਰਬਜੀਤ ਸਾਬਾ ਹੈ ਇਹ ਫਤਿਹਗੜ ਚੋੜੀਆਂ ਥਾੜੇ ਦਾ ਰਹਿਣ ਵਾਲਾ ਹੈ ਇੱਕ ਸੁਨੀਲ ਮਸੀ ਲੱਬਾ ਹੈ ਇਹ ਸ਼ਾਹਪੂਰ ਜਾਜੰਦਾ ਰਹਿਣ ਵਾਲਾ ਹੈ ਜਦੋਂ ਇਹ ਆਈਡੈਂਟੀਫਾਈ ਹੋਏ ਫਿਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਇਹਦੇ ਵਿੱਚ ਜਦੋਂ ਅਸੀਂ ਆਪਣੀ ਤਫ਼ਤੀਸ਼ ਕਰ ਰਹੇ ਸੀਗੇ ਜਿਹੜਾ ਇੱਕ ਬੰਦਾ ਇਹ ਸੁਨੀਲ ਮਸੀ ਹੈ ਇਹ ਕਿਤੇ ਗੁਜਰਾਤ ਪਹੁੰਚ ਗਿਆ ਤਾਂ ਉੱਥੇ ਬੜੀ ਅ ਤਰੀਕੇ ਨਾਲ ਅਸੀਂ ਗੁਜਰਾਤ ਪੁਲਿਸ ਦੇ ਨਾਲ ਤਾਲਮੇਲ ਕਰਕੇ ਉਥੇ ਕਿਸੇ ਮਾਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਵਰਦੀ ਪਾ ਕੇ ਲੁਕਿਆ ਬੈਠਾ ਸੀਗਾ ਤਾਂ ਕਾਫੀ ਇਹਦੇ ਵਿੱਚ ਕੋਆਰਡੀਨੇਸ਼ਨ ਪੰਜਾਬ ਪੁਲਿਸ ਔਰ ਗੁਜਰਾਤ ਪੁਲਿਸ ਦਾ ਸੀਗਾ ਐਂਡ ਉਹਨੂੰ ਫਿਰ ਉਥੇ ਆਫਟਰ ਐਨ ਆਪਰੇਸ਼ਨ ਮਤਲਬ 6 7 ਜਗ੍ਹਾ ਰੇਡ ਕਰਾ ਕੇ ਉਹ ਉਥੇ ਗ੍ਰਿਫਤਾਰ ਹੋਇਆ ਫਿਰ ਸਾਡੀ ਟੀਮ ਨੇ ਉਹਨੂੰ ਟ੍ਰਾਂਜ਼ਿਟ ਰਿਮਾਂਡ ਤੇ ਇੱਥੇ ਲੈ ਕੇ ਆਈ ਨਾਲ ਦੇ ਨਾਲ ਜਿਹੜਾ ਦੂਜਾ ਬੰਦਾ ਹੈ ਉਹ ਕਿਸੇ ਰਿਲੀਜੀਅਸ ਪਲੇਸ ਤੇ ਲੁਕਿਆ ਸੀਗਾ ਇਨ ਜਲੰਧਰ ਤਾਂ ਹੀ ਵਾਸ ਅਰੇਸਟਡ ਫ্রম ਦੈਟ ਪਲੇਸ ਤਾਂ ਜਿਹੜਾ ਪਹਿਲਾ ਬੰਦਾ ਸੀ ਫੜਿਆ ਸੀਗਾ ਉਹਦੇ ਕੋਲ ਇੱਕ ਪਿਸਟਲ ਪਹਿਲਾਂ ਹੀ ਬਰਾਮਦ ਹੋਇਆ ਸੀਗਾ ਤਾਂ ਫਿਰ ਇਹਨਾਂ ਨੇ ਦੋਨੋਂ ਨੇ ਇੱਕ ਇੱਕ ਵੈਪਨ ਇਹਨਾਂ ਕੋਲ ਰਹਿਦਾ ਸੀਗਾ ਤਾਂ ਉਹਦੀ ਰਿਕਵਰੀ ਲਈ ਲੈ ਕੇ ਅੱਜ ਲੈ ਕੇ ਆ ਰਹੇ ਸੀਗੇ ਐਂਡ ਉਹਨਾਂ ਨੇ ਦੇ ਟੁਕ ਦ ਪੋਜੇਸ਼ਨ ਆਫ ਦ ਵੈਪਨ ਐਂਡ ਦੇ ਫਾਇਰਡ ਅਪਨ ਦ ਪੁਲਿਸ ਪਾਰਟੀ ਤਾਂ ਪੁਲਿਸ ਨੇ ਪਹਿਲਾਂ ਵਾਰਨਿੰਗ ਦਿੱਤੀ ਜਿਹੜੀ ਹੁਣ ਮੈਨੂੰ ਬਰੀਫ ਕਰ ਰਹੇ ਸੀਗੇ ਤਾਂ ਉਸ ਤੋਂ ਬਾਅਦ ਪਹਿਲਾ ਹਵਾ ਚ ਗੋਲੀ ਚਲਾਈ ਐਂਡ ਜਦੋਂ ਉਹ ਰੁਕੇ ਨਹੀਂ ਇਵੈਂਚੁਅਲੀ ਦੇ ਹੈਡ ਟੂ ਸ਼ਾਟ ਔਨ ਦਾ ਨਾਨ ਲੀਥਲ ਪਾਰਟ ਉਸ ਤੋਂ ਬਾਅਦ ਉਹਨੂੰ ਜਦੋਂ ਜ਼ਖਮੀ ਹੋਏ ਉਹਨਾਂ ਨੂੰ ਡੇਰਾ ਬਾਬਾ ਨਾਨਕ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਹੈ ਉੱਥੇ ਸ਼ਿਫਟ ਕਰਾਇਆ ਗਿਆ ਤਾਂ ਦੇ ਆਰ ਸਟੇਬਲ ਬਟ ਦੇ ਆਰ ਬੀਂਗ ਰੈਫਰਡ ਟੂ ਅਮਰਿਤਸਰ ਇਹਦੇ ਵਿੱਚ ਜਿਹੜਾ ਇਹ ਬੰਦਾ ਹੈ ਬਾਹਰ ਬੈਠਾ ਜੀਵਨ ਫੌਜੀ ਇਹਨੇ ਪਿਛਲੇ ਕੁਝ ਟਾਈਮ ਦੇ ਵਿੱਚ 4-5 ਇਨਸੀਡੈਂਟਸ ਕਰਾਏ ਹੈ ਬਟ ਡਿਲੀਜੈਂਟਲੀ ਪੰਜਾਬ ਪੁਲਿਸ ਨੇ ਸਾਰੇ ਉਹ ਜਿਹੜੇ ਕੇਸਸ ਹੈ ਉਸ ਨੂੰ ਸੋਲਵ ਕਰ ਲਏ ਇਦੇ ਵਿੱਚ 30 ਤੋਂ ਅਬੋਵ ਜਿਹੜੇ ਮੁਲਜ਼ਮ ਹੈ ਜਿਹੜੇ ਐਸੋਸੀਏਟਸ ਇਹਦੇ ਹੈ ਸਾਰੇ ਗ੍ਰਿਫਤਾਰ ਹੋ ਚੁੱਕੇ ਨੇ ਤਾਂ ਜਦੋਂ ਅਸੀਂ ਇਹਨਾਂ ਕੇਸਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਦੇ ਹੈ ਕਿ ਪੈਸੇ ਕਿੱਥੋਂ ਆਏ ਕੀ ਆਏ ਤਾਂ ਜਿਹੜੇ ਫੁੱਟ ਸੋਲਜਰ ਜਿਹੜੇ ਗਰਾਊਂਡ ਤੇ ਕੰਮ ਕਰਦੇ ਹੈ ਕੋਈ ਗੋਲੀ ਚਲਾਉਂਦਾ ਹੈ ਤਾਂ ਇਹਨਾਂ ਨੂੰ ਇਸ ਗੱਲ ਤੇ ਅਲੋਅਰ ਕੀਤਾ ਜਾਂਦਾ ਹੈ ਕਿ ਤੁਹਾਨੂੰ ਪੈਸੇ ਦਿੱਤੇ ਜਾਣਗੇ ਬਟ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਇਵੈਂਸ਼ੁਅਲੀ ਪੈਸੇ ਨਹੀਂ ਮਿਲੇ ਕਿਸੇ ਨੂੰ ਪ੍ਰੋਮਿਸ ਕੀਤਾ ਗਿਆ 15000 ਦਾ ਕਿਸੇ ਨੂੰ 100 ਰੁਪਏ ਮਿਲ ਗਿਆ 200 ਰੁਪਏ ਮਿਲ ਗਿਆ ਤਾਂ ਉਹ ਐਕਸਪੈਕਟ ਵੀ ਐਸੀ ਸਟੱਡੀ ਕਰ ਰਹੇ ਨੇ ਬਟ ਇਵੈਂਚੁਅਲੀ ਉਹ ਜਿਹੜੀ ਅਲੋਅਰਮੈਂਟ ਹੈ ਉਹ ਕਿਤੇ ਸਬਸਟੈਂਸ਼ੀਏਟ ਨਹੀਂ ਹੁੰਦੀ ਕਿ ਇਹਨਾਂ ਨੂੰ ਪੈਸੇ ਕਿਸੇ ਨੂੰ ਆ ਮਿਲੇ ਜੀ ਦੋਨੋਂ ਆ ਜ਼ਖਮੀ ਹੋਏ ਨੇ ਜੀ ਕਿਤੇ ਕਿਤੇ ਗੋਲੀਆਂ ਲੱਗੀਆਂ ਜਿਹੜਾ ਪ੍ਰੀਲਿਮਿਨਰੀ ਹੁਣ ਮੈਂ ਆਪ ਨਹੀਂ ਵੇਖਿਆ ਬਟ ਪਾਰਟੀ ਨੇ ਜਿਹੜਾ ਬਰੀਫ ਕਰ ਲਿਆ ਮਤਲਬ ਜਿਹੜਾ ਨਾਨ ਲੀਥਲ ਪਾਰਟ ਹੈ ਲੈਗ ਦੇ ਵਿੱਚ ਕਿਤੇ ਸ਼ਾਟ ਲੱਗਿਆ ਸਰ ਮਟਾਰਾ ਮਟਾਰਾ ਕਿੰਨੇ ਗਰਾਉਂਡ ਕੀਤਾ ਚਲਾਏ ਗਏ ਔਰ ਪੁਲਿਸ ਉਹ ਕਿੱਥੇ ਗਏ ਉਨਾ ਵੱਲੋਂ 2 ਰウンド ਫਾਇਰ ਕੀਤੇ ਗਏ ਐਂਡ ਪੁਲਿਸ ਵੱਲੋਂ 4 4 ਰウンド ਫਾਇਰ ਕੀਤੇ ਗਏ ਸਰ ਬਟਾਰਾ ਪੁਲਿਸ ਦੇ ਵੱਲੋਂ ਜਿੱਦੇ ਵੀ ਗੈਂਗਸਟਰਾਂ ਦੇ ਕੋਲੋਂ ਰਿਕਵਰੀ ਲਈ ਲਿਜਾਇਆ ਜਾਂਦਾ ਉੱਥੇ ਹੀ ਐਸੀ ਮਾਰਦਾਤ ਹੋ ਜਾਂਦੀ ਹੈ ਕੀ ਸਮਝਦੇ ਹੋ ਗੈਂਗਸਟਰ ਤੇਜ਼ ਨੇ ਜਾਂ ਫਿਰ ਪੁਲਿਸ ਦੀ ਢਿੱਲੀ ਕਾਲ ਕੋਈ ਆਈ ਹੈ ਨਹੀਂ ਇਹਦੇ ਵਿੱਚ ਸਾਡਾ ਹਮੇਸ਼ਾ ਉਪਰਾਲਾ ਹੁੰਦਾ ਹੈ ਸੇਫਗਾਰਡਸ ਅਸੀਂ ਕਰਦੇ ਹਾਂ ਬਟ ਚਲੋ ਉਹਨਾਂ ਦਾ ਇਹ ਮਾੜਾ ਮਾੜਾ ਅੰਸਾਰੀ ਇਹਨਾਂ ਦਾ ਇੰਟੈਂਸ਼ਨ ਇਹ ਹੀ ਹੁੰਦਾ ਹੈ ਜਿਹੜੇ ਬੰਦੇ ਗੁਜਰਾਤ ਪਜ ਗਏ ਕਿਤੇ ਜਲੰਧਰ ਪਜ ਗਏ ਉਹਨਾਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਜੇਲ੍ਹ ਜਾਣ بجائے ਨਾਲ ਉਹ ਪਜ ਪੂ ਜਾਈਏ ਤਾਂ ਇਹ ਉਹਨਾਂ ਨੂੰ ਇਹ ਇਹਨਾਂ ਨੂੰ ਇੱਕ ਮੌਕਾ ਲੱਗਦਾ ਹੈ ਪੱਜਣ ਦਾ ਤਾਂ ਤਾਂ ਉੱਥੇ ਫਿਰ ਇਨਸੀਡੈਂਟ ਹੋ ਗਿਆ ਜਿਹੜਾ ਜੀਵਨ ਫੌਜੀ ਹੈ ਜਿਹੜਾ ਜੀਵਨ ਫੌਜੀ ਹੈ ਔਰ ਜਿਹੜਾ ਹੈਪੀ ਪਛਿਆ ਬਾਹਰ ਬੈਠ ਕੇ ਇਦਾਂ ਦੀ ਬਹੁਤ ਸਾਰੀਆਂ ਵਾਅਦਾ ਤੁਹਾਨੂੰ ਅੰਜਾਮ ਦੇ ਦੋ ਅਤੇ ਬਹੁਤ ਵੱਡੀ ਟੀਮ ਆਵਾਂ ਦੀ ਉਹਨਾਂ ਵਾਸਤੇ ਕੁਝ ਕੀਤਾ ਜਾ ਰਿਹਾ ਹੈ ਹੈਪੀ ਪਛਿਆ ਜਾਂ ਜੀਵਨ ਫੌਜੀ ਵਾਸਤੇ ਅਸੀਂ ਜਿਹੜੇ ਦੋਨੋਂ ਮੁਲਜ਼ਮ ਨੇ ਇੱਕ ਤਾਂ ਮਤਲਬ ਇੰਟਰਪੋਲ ਦੇ ਨਾਲ ਕਰਕੇ ਇਹਨਾਂ ਦੀ ਰੈਡ ਕਾਰਨਰ ਨੋਟਿਸ ਜਿਸ ਤਰ੍ਹਾਂ ਬਟਾਲਾ ਪੁਲਿਸ ਨੇ ਪਿੱਛੇ ਵੀ ਦੋ ਮੁਲਜ਼ਮਾਂ ਦਾ ਕਰਾਇਆ ਹੈਗਾ ਤਾਂ ਇੱਕ ਪਾਸੇ ਉਹ ਚੱਲ ਰਹਾ ਹੈ ਦੂਜਾ ਥਰੋ ਕੋਰਟ ਅਸੀਂ ਜਿਹੜੀ ਇਹਨਾਂ ਦੀ ਪ੍ਰਾਪਰਟੀਆਂ ਇਹਨਾਂ ਨੇ ਬਣਾਈਆਂ ਹਨ ਤੁਸੀਂ ਆਪ ਜਾ ਕੇ ਇਹਨਾਂ ਦੇ ਕਰ ਦੇਖ ਲਓ ਇਹਨਾਂ ਨੇ ਟਾਇਲਾ ਟੁਇਲਾ ਲੁਵਾਇਆ ਹੈ ਦੇ ਹੈਵ ਕ੍ਰੀਏਟਡ ਗੁੱਡ ਇਨਫਰਾਸਟ੍ਰਕਚਰ ਤਾਂ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ ਤਾਂ ਉਹਦੀ ਹੁਣ ਮਤਲਬ ਇਸ ਹਫਤੇ ਦੇ ਵਿੱਚ ਹਿアリング ਹੈ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਅਟੈਚ ਕਰਾ ਰਹੇ ਹਾਂ ਨੇ ਸਰ ਇਹਨਾਂ ਦਾ ਪਹਿਲਾਂ ਵੀ ਰਿਕਾਰਡ ਸੀ ਜੀ ਇਹਨਾਂ ਦੋਨੋਂ ਦੀਆਂ ਪਹਿਲਾਂ ਵੀ ਰਿਕਾਰਡ ਸੀ ਇਹਦਾ ਜਿਹੜਾ ਇਹ ਫੌਜੀ ਜਿਹੜਾ ਹੈਗਾ ਇਹ ਪਹਿਲਾਂ ਫੌਜ 'ਚ ਸੀਗਾ ਤਾਂ ਫਿਰ ਫੌਜ 'ਚੋਂ ਆ ਕੇ ਹੀ ਬੀਕਮ ਹੈ ਡੇਜ਼ਰਟਰ ਤਾਂ ਉਸ ਤੋਂ ਬਾਅਦ ਇਹਨੇ ਇੱਥੇ ਕਤਲ ਕਰਵਾਇਆ ਸੀ ਕਿ ਕ੍ਰਾਈਮ ਦੇ ਵਿੱਚ ਚਲਾ ਗਿਆ ਉਸ ਤੋਂ ਬਾਅਦ ਬਾਹਰ ਪਜ ਗਿਆ ਸਰ ਇਹ ਤਾਂ ਪਹਿਲਾਂ ਵੀ ਜਿਹੜੇ ਫੜੇ ਗਏ ਕ੍ਰਿਮੀਨਲ ਰਿਕਾਰਡ ਹੈਗਾ ਨਾ ਇਹ ਜਿਹੜਾ ਫੌਜੀ ਹੈ ਇਹਦੇ ਬਰ ਖਿਲਾਫ ਤਾਂ ਕਾਫੀ ਮੁਕਦਮੇ ਦਰਜ ਹੈਗੇ ਨੇ ਇਹ ਜਿਹੜੇ ਹੁਣ ਅੱਜ ਦੇ ਇਹਦੇ ਵਿੱਚ ਹੈ ਇਹ ਚੈੱਕ ਕਰਕੇ ਤੁਹਾਨੂੰ ਬਰੀਫ ਕਰਦੇ ਨੇ